ਕੀ ਨਾਂ ਕੀ
ਕੇਵਲ ਨਾਗਪਾਲ।
ਕੀ ਹੋਇਆ ਨਾਗਪਾਲ ਜੀ, ਤੁਹਾਡੀ ਕਿੰਨੇ ਵਜੇ ਘਟਨਾ, ਕਿਸ ਤਰ੍ਹਾਂ?
ਮੇਰੇ ਤੇ 4, 4:15 ਦੀ ਗੱਲ ਹੈ ਜੀ, ਇੱਕਦਮ ਪੁਲਿਸ ਆਈ ਹੈ ਮੇਰੀ ਦੁਕਾਨ ਤੇ, ਤੇ ਉਹ ਕਹਿੰਦੇ ਜੀ ਇੱਥੇ ਕੋਈ ਗੱਡੀ ਚੋਰੀ ਹੋਈ ਹੈ। ਮੈਂ ਕਿਹਾ ਜੀ, ਕਹਿੰਦੇ ਕਿ ਤੁਹਾਡੇ ਕੋਈ ਕੈਮਰੇ ਲੱਗੇ ਆ ਤੇਰੇ ਬਾਹਰ? ਮੈਂ ਕਿਹਾ ਜੀ ਲੱਗੇ ਆ। ਕਹਿੰਦੇ ਅਸੀਂ ਫੁਟੇਜ ਦੇਖਣੀ ਹੈ। ਮੈਂ ਕਿਹਾ ਦੇਖ ਲਓ ਜੀ।
ਕੀ ਦੇਖੇ ਉੱਥੇ?
ਉਹ ਅੰਦਰ ਜਾ ਕੇ ਉਹਨੇ ਫੁਟੇਜ ਦੇਖੀ, ਕਾਰ ਖੜੀ ਸੀ, ਇੱਕ ਮੁੰਡਾ ਕੋਈ ਮਠਿਆਈ ਲੈਣ ਆਇਆ ਸੀ ਸਾਡੇ ਕੋਲੋਂ। ਜਿਸ ਵੇਲੇ ਉਹ ਵਾਪਸ ਜਾਣ ਲੱਗਿਆ, ਉਸ ਵੇਲੇ ਤਿੰਨ ਮੁੰਡੇ, ਕੋਈ ਉਮਰ 22 25 ਸਾਲ ਦੇ ਕਰੀਬ ਹੋਊਗੀ, ਇੱਕ ਜਿਹਨੇ ਚੋਂ ਸਰਦਾਰ ਸੀਗਾ ਤੇ ਦੋ ਮੋਨੇ ਸੀਗੇ, ਤੇ ਤਿੰਨੋਂ ਜਣੇ ਆਏ ਹੈ। ਜਦੋਂ ਉਹ ਕਾਰ ਦੀ ਉਹਨੇ ਡਿੱਗੀ ਆਪਣੀ ਬਾਰੀ ਖੋਲੀ ਹੈ ਤੇ ਉਸ ਵੇਲੇ ਇੱਕ ਬੰਦਾ ਅੱਗੋਂ ਦੀ ਬਹਿ ਗਿਆ, ਦੂਜੇ ਨੇ ਆ ਕੇ ਉਹਨੂੰ ਜੱਫੀ ਪਾ ਕੇ ਬਾਹਰ ਖਿੱਚ ਕੇ ਬਾਹਰ ਕੱਢਤਾ ਤੇ ਗੱਡੀ ਲੈ ਕੇ ਤੀਜਾ ਦੂਸਰੇ ਪਾਸੋਂ ਬੈਠ ਗਿਆ ਖੱਬੇ ਪਾਸੋਂ ਤੇ ਗੱਡੀ ਲੈ ਕੇ ਨਿਕਲ ਗਏ।
ਦਿਨ ਦਿਹਾੜੇ ਦੀ ਇਸ ਤਰ੍ਹਾਂ ਦੀ ਘਟਨਾ ਨੂੰ ਕਿਸ ਰੂਪ ਚ ਦੇਖਦੇ ਸਰ?
ਗਲਤ ਹੈ ਕੰਮ ਜੀ, ਗਲਤ ਹੋਇਆ ਹੈ, ਨਹੀਂ ਹੋਣਾ ਚਾਹੀਦਾ।
ਤੇ ਜਿਹਦੇ ਕੋਲੋਂ ਬੰਦੇ ਕੋਲੋਂ ਗੱਡੀ ਖੋਈ ਗਈ ਹੈ ਜੀ, ਉਹਨੇ ਤੁਹਾਨੂੰ ਆ ਕੇ ਨਹੀਂ ਦੱਸਿਆ ਬਾਅਦ 'ਚ?
ਹਾਂਜੀ, ਨਹੀਂ, ਸਾਨੂੰ ਕੁਝ ਨਹੀਂ ਦੱਸਿਆ ਜੀ ਉਹਨੇ। ਹਾਂਜੀ,
ਉਹਨੇ ਇਨਫੋਰਮੇਸ਼ਨ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ?
ਪੁਲਿਸ ਨੂੰ ਦਿੱਤੀ ਹੋਣਗੀ, ਸਾਨੂੰ ਕੋਈ ਗੱਲ ਨਹੀਂ ਕੀਤੀ ਕਿਸੇ ਤਰ੍ਹਾਂ ਦੀ।
ਤੁਹਾਨੂੰ ਤਾਂ ਜਾਣੀ ਕਿ ਜਦੋਂ
ਸਾਨੂੰ ਤਾਂ ਜਦੋਂ ਪੁਲਿਸ ਆਈ ਨਾ ਸਾਡੇ ਕੋਲ ਅੰਦਰ ਤੇ ਉਹ ਕਹਿੰਦੇ ਕੈਮਰੇ ਲੱਗੇ, ਇੱਥੇ ਕੋਈ ਗੱਡੀ ਚੋਰੀ ਹੋਈ ਹੈ। ਮੈਂ ਕਿਹਾ ਜੀ ਦੇਖ ਲਓ, ਕੈਮਰੇ ਅੰਦਰ ਲੱਗੇ ਹੈ, ਦੇਖੋ।
ਹਾਂਜੀ, ਕੀ ਨਾਮ?
ਸੁਰਿੰਦਰਪਾਲ ਸਿੰਘ ਜੀ।
ਕੀ ਹੋਇਆ ਜੀ, ਕਿੱਥੇ ਹੋਇਆ, ਕਿਸ ਤਰ੍ਹਾਂ ਹੋਇਆ, ਕਿੰਨੇ ਬੰਦੇ ਸੀ?
ਮੈਂ 4:05 ਮਿੰਟ ਦੇ ਕਰੀਬ ਆਰਤੀ ਸਵੀਟ ਹਾਊਸ ਤੇ ਸੀਗਾ। ਨਾ ਜੀ ਨਾ, ਨਾ ਕੋਈ ਸ਼ੰਕਾ ਨਹੀਂ।
ਇਸ ਤਰ੍ਹਾਂ ਦੇ ਬੰਦੇ ਪਹਿਚਾਣ ਸਕੋਗੇ ਜੀ?
ਹਾਂਜੀ, ਪਛਾਣ ਸਕਦਾ ਜੀ। ਉੱਥੋਂ ਮੈਂ ਇੱਕ ਮਠਿਆਈ ਦਾ ਡੱਬਾ ਲੈ ਕੇ ਜਦੋਂ ਨਿਕਲਿਆ ਤੇ ਕਾਰ 'ਚ ਬਹਿਣ ਹੀ ਲੱਗਦਾ ਸੀ, ਰਿਮੋਟ ਤੇ ਬਾਰੀ ਖੁੱਲੀ ਹੈ ਤੇ ਦੂਜੀ ਬਾਰੀ ਤੇ ਆ ਕੇ ਇੱਕ ਮੁੰਡਾ ਬਹਿ ਗਿਆ ਖੋਲ ਕੇ। ਜਦੋਂ ਮੈਂ ਬਹਿਣ ਲੱਗਿਆ ਤੇ ਮੇਰੇ ਪਿਸਟਲ ਲਾ ਲਿਆ ਉਹਨਾਂ ਨੇ, ਆਂਦੇ ਚਾਬੀ ਦੇ ਦੇ, ਤੇ ਮੈਂ ਵਿੱਚੋਂ ਹੀ ਬਾਹਰ ਨੂੰ ਨਿਕਲਣ ਲੱਗਿਆ ਤੇ ਇੱਕ ਨੇ ਆ ਕੇ ਮੈਨੂੰ ਪਿੱਛੋਂ ਫੜ ਲਿਆ ਤੇ ਇੱਕ ਨੇ ਧੱਕਾ ਮਾਰਿਆ ਤੇ ਮੁੜ ਕੇ ਜਦੋਂ ਪਿਸਟਲ, ਮੈਂ ਕਿਹਾ ਗੋਲੀ ਨਾ ਮਾਰ ਦੇਣ, ਮੈਂ ਚਾਬੀ ਛੱਡਤੀ।
ਕਿੰਨੇ ਬੰਦੇ ਸੀ ਟੋਟਲ?
ਤਿੰਨ ਜਾਣੇ ਸੀ।
ਕਿੰਨੀ ਕੁ ਉਮਰ ਦੇ ਸੀ?
25-30 ਸਾਲ ਦੇ।
ਦਿਨ ਦਿਹਾੜੇ ਦੀ ਘਟਨਾ ਨੂੰ ਇਸ ਤਰ੍ਹਾਂ ਲੁੱਟ ਖੋਹ ਨੂੰ ਕੀ ਮੰਨਦੇ, ਕਿਸ ਤਰ੍ਹਾਂ ਦੇ ਇਲਜ਼ਾਮ?
ਬਹੁਤ ਮਾੜਾ ਜੀ ਇਹ।
ਤੁਹਾਨੂੰ ਕੋਈ ਲੱਗਦਾ ਤੁਹਾਡੀ ਕੋਈ ਰੰਜਿਸ਼ ਜਾਂ
ਨਹੀਂ, ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੁਝ ਨਹੀਂ ਹੈ।
ਤੁਹਾਨੂੰ ਕੋਈ ਪਹਿਲਾਂ ਸ਼ੰਕਾ?